ਉਹ ਵੀ ਮਸ਼ੀਨਾਂ ਲੱਗੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਅਸੀਂ ਅਮਰ ਹਸਪੀਟਲ ਦੇ ਲਾਈ, ਉੱਥੇ ਸਾਡੀਆਂ ਅੱਠ ਮਸ਼ੀਨਾਂ। ਹੁਣ ਤਾਂ ਮਾਤਾ ਕੌਸ਼ੱਲਿਆ 'ਚ ਵੀ ਹੈ, ਪ੍ਰਾਈਵੇਟ ਸਾਰੇ ਰਜਿੰਦਰਾ 'ਚ ਵੀ ਚਾਰ ਮਸ਼ੀਨਾਂ ਨੇ, ਈਵਨ ਪੀਜੀ 'ਚ ਵੀ ਸਾਡੀਆਂ ਮਸ਼ੀਨਾਂ ਨੇ। ਕੋਈ ਐਸਾ ਯੂਨਿਟ ਨਹੀਂ, ਬੁੱਢੇ ਜੋਹੜ ਤੱਕ, ਰਾਜਸਥਾਨ, ਪਟਨਾ ਸਾਹਿਬ, ਨੰਦੇੜ ਸਾਹਿਬ ਤੱਕ, ਜਿੱਥੇ ਕਿ ਡਿਮਾਂਡ ਕੀਤੀ ਹੈ। ਸਿਰਫ ਅਸੀਂ ਐਮਓਬੀ ਉਹ ਸਾਈਨ ਕਰਦੇ ਹਾਂ ਵੀ ਜਿਹੜੇ ਲੋੜਵੰਦ ਨੇ, ਗਰੀਬ ਨੇ, ਪੈਸੇ ਹਨ ਜਿਹਨਾਂ ਕੋਲੇ, ਉਹ ਸੱਤਰ ਪਰਸੈਂਟ ਲੋਕਾਂ ਤੁਸੀਂ ਪੰਜ ਸੌ ਰੁਪਏ 'ਚ ਕਰੋਗੇ, ਕਿਉਂਕਿ ਪੰਜ ਸੌ ਰੁਪਏ ਖਰਚਾ ਆਉਂਦਾ ਉਹਨਾਂ ਦਾ। ਬਾਕੀ ਤੀਹ ਪਰਸੈਂਟ ਤੋਂ ਤੁਸੀਂ ਜੋ ਮਰਜ਼ੀ ਲਾਓ, ਕਿਉਂਕਿ ਹਸਪਤਾਲਾਂ ਦੇ ਖਰਚੇ ਆਉਂਦੇ ਆ। ਸੋ ਉਹਨਾਂ ਨੂੰ ਇਸ ਕਰਕੇ ਛੋਟ ਦਿੱਤੀ ਹੋਈ ਹੈ। ਇਸੇ ਤਰ੍ਹਾਂ ਲੈਬੋਰਟਰੀਆਂ, ਜਿਹੜੇ ਲੋਕਾਂ ਦੇ ਟੈਸਟ ਬੜੇ ਮਹਿੰਗੇ ਸੀ, ਅਸੀਂ ਇੱਕ ਸੌ ਤੇ ਤੀਹ ਲੈਬੋਰਟਰੀਆਂ ਹੁਣ ਤੱਕ ਖੋਲ੍ਹ ਚੁੱਕੇ ਹਾਂ। ਪਟਿਆਲੇ ਪਟਿਆਲੇ ਸ਼ਹਿਰ 'ਚ ਵੀ ਦੋ ਨੇ, ਹਰ ਜ਼ਿਲ੍ਹੇ 'ਚ, ਹਰ ਸਟੇਟ 'ਚ ਅਸੀਂ ਖੋਲ੍ਹ ਚੁੱਕੇ। ਜਿਹੜੇ ਟੈਸਟ ਤੁਹਾਡੇ ਪੈਂਤੀ ਸੌ ਰੁਪਏ 'ਚ, ਪੰਤਾਲੀ ਸੌ ਰੁਪਏ 'ਚ ਹੁੰਦੇ ਆ, ਉਹ ਸਿਰਫ ਤਿੰਨ ਸੌ 'ਚ ਹੋ ਜਾਂਦੇ ਆ ਸਾਰੀ ਲੈਬੋਰਟਰੀ 'ਚ। ਸਿਰਫ ਲਾਗਤ ਮੁੱਲ ਤੇ ਉਹ ਟੈਸਟ ਕੀਤੇ ਜਾਂਦੇ ਆ। ਸੋ ਇਹ ਹੈਲਥ ਵਾਸਤੇ ਬੜਾ ਵੱਡਾ ਇਹ ਓਬਰਾਏ ਸਾਹਿਬ ਦਾ ਉਪਰਾਲਾ। ਹੋਰ ਵੀ ਨੇ। ਅੱਖਾਂ ਦੇ ਕੈਂਪ ਅਸੀਂ ਅੱਖਾਂ ਦੇ ਕੈਂਪ ਅਸੀਂ ਲਾਉਂਦੇ ਹੀ ਰਹਿੰਦੇ ਆ। ਪੰਜਾਬ ਦੇ ਹਰ ਜ਼ਿਲ੍ਹੇ 'ਚ ਸਾਡੇ ਯੂਨਿਟ ਨੇ ਸਰਬੱਤ ਦੇ ਭਲੇ ਟੈਸਟ ਤੇ। ਉਹਨਾਂ ਨੂੰ ਪੰਜ ਪੰਜ ਅੱਖਾਂ ਦੇ ਕੈਂਪ ਅਸੀਂ ਲਾਉਣ ਦੀ ਛੁੱਟੀ ਦਿੱਤੀ ਹੈ। ਡੇਢ ਦੋ ਸੌ ਕੈਂਪ ਸਾਡੇ ਅ, ਸਾਲ 'ਚ ਲੱਖਾਂ ਦੇ ਲੱਗ ਜਾਂਦੇ ਆ, ਤੇ ਜਿਹੜੇ ਅਸੀਂ ਕੋਈ ਛਪੰਜਾ ਹਜ਼ਾਰ ਲੋਕਾਂ ਦੇ ਲੈਂਸ ਪਾ ਕੇ ਉਹਨਾਂ ਨੂੰ ਦਿਸਣ ਲਾਤਾ। ਬੁੜੇ ਤੋਂ ਬੁੜੇ ਜਿਹੜੇ ਕਹਿੰਦੇ ਸੀ ਇਹਨਾਂ ਦੀ ਕੀ ਲੋੜ ਹੈ, ਇਹਨਾਂ ਨੇ ਕਿਹੜਾ ਹੁਣ ਸਕੂਲ ਜਾਣਾ ਹੈ, ਉਹਨਾਂ ਦੇ ਵੀ ਅਸੀਂ ਚੱਕ ਕੇ ਘਰਾਂ ਚੋਂ ਲੈਂਸ ਪਵਾਤੇ, ਕਿਉਂਕਿ ਜਿਹੜਾ ਸਾਡੇ ਕੈਂਪ ਚ ਆਉਂਦਾ ਉਹਦੇ ਲੈਂਸ ਵੀ ਫ੍ਰੀ ਪਾਉਂਦੇ ਆ, ਦਵਾਈਆਂ ਵੀ ਫ੍ਰੀ ਦਿੰਦੇ ਆ, ਤੇ ਉਹਨੂੰ ਹਸਪਤਾਲ ਲੈ ਕੇ ਵੀ ਅਸੀਂ ਆਪ ਜਾਂਦੇ ਹਾਂ ਤੇ ਛੱਡ ਕੇ ਵੀ ਆਪ ਜਾਂਦੇ ਹਾਂ। ਇਹ ਹੈਲਥ ਵਰਾ ਦੇ ਹੋ ਗਏ। ਬਾਕੀ ਤੁਹਾਡੇ ਕੋਵਿਡ ਉੱਨੀ ਚ ਮੋਟੇ ਮੋਟੇ ਮੈਂ ਗਿਣਾ ਦਿੰਦਾ। ਕੋਵਿਡ ਉੱਨੀ ਚ ਸਾਡਾ ਤੀਹ ਤੀਹ ਕਰੋੜ ਰੁਪਇਆ ਲੱਗਿਆ ਹੈ। ਜਦੋਂ ਕਈ ਲੋਕਾਂ ਦੇ ਰੁਜ਼ਗਾਰ ਖੁੱਸ ਗਏ ਸੀ, ਉਹਨਾਂ ਦੇ ਰੋਟੀ ਤੋਂ ਵੀ ਆਇਤ ਹੋ ਗਈ ਸੀ, ਤਾਂ ਡਾਕਟਰ ਐਸਪੀ ਸਿੰਘ ਓਬਰਾਏ ਨੇ ਤੀਹ ਤੀਹ ਕਿਲੋ ਦੀਆਂ, ਪੈਂਤੀ ਪੈਂਤੀ ਕਿਲੋ ਦੀਆਂ ਕਿੱਟਾਂ ਤਿਆਰ ਕੀਤੀਆਂ, ਜਿਹਦੇ ਦਸ ਕਿਲੋ ਆਟਾ, ਪੰਜ ਕਿਲੋ ਚੌਲ, ਨਮਕ, ਚਾਹ ਪੱਤੀ, ਤੇਲ, ਹਰ ਘਰ ਹਰ ਸਮੱਗਰੀ ਘਰ ਦੀ ਉਹ ਪਾ ਕੇ ਅਸੀਂ ਟਰੱਕਾਂ 'ਚ ਭਰ ਭਰ ਕੇ ਸਾਰੇ ਜ਼ਿਲ੍ਹਿਆਂ 'ਚ ਭੇਜੀਆਂ। ਜ਼ਿਲ੍ਹਿਆਂ 'ਚ ਫਿਰ ਜਿੱਥੇ ਜਿੱਥੇ ਲੋੜ ਸੀ ਲਿਸਟਾਂ ਬਣਾਈਆਂ, ਘਰਾਂ 'ਚ, ਪਿੰਡਾਂ 'ਚ। ਐਂਡ ਜੀ ਸਾਡੇ ਕੋਲੇ ਗੁਰਦੁਆਰੇ ਦੇ ਗ੍ਰੰਥੀ ਵੀ ਆ ਗਏ ਵਿਚਾਰੇ, ਜਿਹੜੇ ਸਾਨੂੰ ਕਹਿੰਦੇ ਸੀ ਵੀ ਸਾਡੇ ਤਾਂ ਜੀ ਹੁਣ ਪਾਠ ਪੂਠ ਜਿਹੜੇ ਆ ਲੋਕ ਕਰਾਉਣੋਂ ਹਟ ਗਏ ਤੇ ਸਾਡੇ ਬੱਚੇ ਭੁੱਖੇ ਮਰਨ ਲੱਗੇ, ਉਹਨਾਂ ਤੱਕ ਵੀ ਅਸੀਂ ਕਿੱਟਾਂ ਪਹੁੰਚਾਈ। ਐਂਡ ਦੇ ਵਿੱਚ ਜਿਹੜੇ ਆਪ- ਆਪਣੇ ਕਿੰਨਰ ਨੇ, ਜਿਹੜੇ ਤੁਹਾਡੀ ਖੁਸ਼ੀ ਦੇ ਮੌਕੇ 'ਚ ਘਰਾਂ ਜਾ ਕੇ ਆਪਦਾ ਗੁਜ਼ਾਰਾ ਕਰਦੇ ਆ ਅਹ, ਲੈ ਕੇ ਵ- ਵਧਾਈ ਤੁਹਾਡੇ ਤੋਂ, ਉਹਨਾਂ ਨੇ ਵੀ ਵਿਰੋਧ ਕੀਤਾ ਵੀ ਸਾਡਾ ਵੀ ਕੰਮ ਠੱਪ ਹੋ ਗਿਆ।
ਉਹਨਾਂ ਤੱਕ ਵੀ ਅਸੀਂ ਰਾਸ਼ਨ ਦੀਆਂ ਕਿੱਟਾਂ ਦਿੱਤੀਆਂ। ਕਿਸਾਨ ਮੋਰਚਾ ਦਿੱਲੀ ਲੱਗਾ ਰਿਹਾ ਡੇਢ ਸਾਲ, ਉੱਥੇ ਵੀ ਅਸੀਂ ਲਗਾਤਾਰ, ਮੈਂ ਤੇ ਸਰਦਾਰ ਜੋਗਿੰਦਰ ਜੀ ਨੂੰ ਬੈਠੇ ਆ, ਹਰ ਸੰਡੇ ਮੈਂ ਗੱਡੀ ਲੈ ਕੇ ਉੱਥੇ ਟਿੱਕਰੀ ਬਾਰਡਰ, ਸਿੰਘੂ ਬਾਰਡਰ ਜਾਂਦਾ ਰਿਹਾ। ਕਿਸਾਨ ਉੱਥੇ ਪੱਤਲਾਂ 'ਚ ਰੋਟੀਆਂ ਖਾਂਦੇ ਸੀ, ਅਸੀਂ ਸਟੀਲ ਦੇ ਭਾਂਡੇ ਮੁਹੱਈਆ ਕਰਾਏ। ਜਿਹੜੀ ਚੀਜ਼ ਦੀ ਦਵਾਈਆਂ ਦਾ ਅਸੀਂ ਮੈਡੀਕਲ ਕੈਂਪ ਹਰੇਕ ਤੇ ਲਾ ਕੇ ਰੱਖਿਆ। ਕਿਤਾਬਾਂ ਦਾ ਲੰਗਰ ਸਾਹਿਬ ਜੋਗਿੰਦਰ ਸਿੰਘ ਜਿੰਦੂ ਨੇ ਅਹ, ਕਿਤਾਬ ਛ- ਛਾਪੀ ਇਹਦੇ ਚਾਰ ਜਿਹੜੇ ਕਾਲੇ ਕਾਨੂੰਨਾਂ ਤੇ ਬੜੀ ਮਿਹਨਤ ਕਰਕੇ, ਪਹਿਲਾਂ ਪੰਜਾਬੀ 'ਚ, ਫਿਰ ਅੰਗਰੇਜ਼ੀ 'ਚ, ਫਿਰ ਉਹ ਪਰਲੇ ਅ, ਜਿਹੜੀ ਸਟੇਟਾਂ ਦੱਖਣੀ ਉਹਨਾਂ ਵਾਸਤੇ ਹਿੰਦੀ 'ਚ, ਤਿੰਨੇ ਚਾਰੇ ਭਾਸ਼ਾਵਾਂ 'ਚ ਹਰ- ਅਸੀਂ ਹਰ ਵਾਰੀ ਜਾ ਕੇ ਹਰੇਕ ਬਾਰਡਰ ਤੇ, ਜੈਪੁਰ ਵਾਲੇ ਬਾਰਡਰ ਤੇ, ਸਿੰਘੂ ਵਾਲੇ ਬਾਰਡਰ ਤੇ, ਟਿੱਕਰੀ ਵਾਲੇ ਤੇ, ਯੂਪੀ ਵਾਲੇ ਬਾਰਡਰ ਤੇ, ਗਾਜ਼ੀਆਬਾਦ, ਸਾਰਿਆਂ ਦੇ ਵੰਡ ਕੇ ਆਉਂਦੇ ਰਹੇ। ਕੰਬਲ, ਕੋਟੀਆਂ, ਜਰਸੀਆਂ, ਜੋ ਵੀ ਡਿਮਾਂਡ ਉੱਥੋਂ ਹੁੰਦੀ ਰਹੀ ਹੈ, ਲੱਖਾਂ ਰੁਪਏ ਦਾ ਸਮਾਨ ਉੱਥੇ ਹੀ ਵੰਡਿਆ। ਸੋ ਇਸ ਤਰ੍ਹਾਂ ਜਦੋਂ ਵੀ ਕਿਤੇ ਸਮਾਜ ਤੇ ਕਿਤੇ ਵੀ ਸਾਨੂੰ ਲੋੜਵੰਦ ਹੈ, ਓਬਰਾਏ ਸਾਹਿਬ ਨੂੰ ਅਹ, ਉਹ ਕਰਦਾ। ਹੁਣੇ ਹੁਣੇ ਮੈਂ ਤਾਜੀ ਬੱਕੀ ਗੱਲਾਂ, ਬਹੁਤ ਲੰਬਾ ਕੰਮ ਹੈ। ਜਾਰਜੀਆ ਪਿਛਲੇ ਮਹੀਨੇ ਇੱਕ ਮਕਾਨ 'ਚ ਆਪਣੇ ਕੰਮਾਂ ਦੇ ਵਾਸਤੇ ਗਏ ਹੋਏ ਲੋਕ, ਮਕਾਨ 'ਚ ਰਾਤ ਨੂੰ ਕੋਈ ਗੈਸ ਲੀਕ ਹੋ ਗਈ ਤੇ ਬਾਰਾਂ ਬੰਦੇ ਸੁੱਤੇ ਹੀ ਰਹਿ ਗਏ, ਬਾਰਾਂ ਦੇ ਬਾਰਾਂ ਹੀ ਡੈਥ ਹੋ ਗਈ। ਉਹ ਜਦੋਂ ਅਖਬਾਰ 'ਚ ਖਬਰ ਆਈ ਤਾਂ ਓਬਰਾਏ ਸਾਹਿਬ ਕਹਿੰਦੇ ਵੀ ਇਹ ਇਹ ਅਤੀ ਗਰੀਬ ਲੋਕ ਨੇ ਵਿਚਾਰੇ। ਇਹਨਾਂ ਦੇ ਸਾਰੇ ਦੀ ਡੈੱਡ ਬੋਡੀਆਂ ਅਸੀਂ ਉੱਥੇ ਲਿਆਉਣ ਦਾ ਪ੍ਰਬੰਧ ਕੀਤਾ, ਘਰ ਘਰ ਪਹੁੰਚਾਈਆਂ। ਡੈੱਡ ਬੋਡੀਆਂ ਘਰ ਪਹੁੰਚਾਉਣ ਤੋਂ ਬਾਅਦ ਜਿਨ੍ਹਾਂ ਕੋਲੇ ਸੰਸਕਾਰ ਵਾਸਤੇ ਵੀ ਪੈਸੇ ਨਹੀਂ ਸੀ, ਉਹਨਾਂ ਦੇ ਸੰਸਕਾਰ ਵਾਸਤੇ ਵੀ ਪੈਸੇ ਦਿੱਤੇ। ਏਅਰਪੋਰਟ ਤੋਂ ਡੈੱਡ ਬੋਡੀ ਲਿਆਉਣ ਵਾਸਤੇ ਅਸੀਂ ਐਂਬੂਲੈਂਸਾਂ ਭੇਜੀਆਂ। ਫਿਰ ਉਹਨਾਂ ਦੇ ਭੋਗ ਤੇ ਜਾ ਕੇ ਜਿੰਨੀ ਕਿਤੇ ਦੀ ਜ਼- ਜ਼ਰੂਰਤ ਸੀ, ਓਬਰਾਏ ਸਾਹਿਬ ਖੁਦ ਇਕੱਲੇ ਇਕੱਲੇ ਘਰ ਗਏ। ਜਿਨ੍ਹਾਂ ਦੇ ਮਕਾਨ ਬਣਾਉਣ ਵਾਲੇ ਸੀ, ਮਕਾਨ ਬਣਾਏ। ਜਿਨ੍ਹਾਂ ਦੀ ਘਰੇ ਗੁਜ਼ਾਰੇ ਵਾਸਤੇ ਅ, ਹੈ ਨਹੀਂ ਸੀ ਪ੍ਰਬੰਧ ਪੈਸਿਆਂ ਦਾ, ਪੰਜ ਹਜ਼ਾਰ ਰੁਪਏ ਉਹਨਾਂ ਦੀ ਪੈਨਸ਼ਨ ਲਾਈ ਪਰ ਮੰਥ। ਜਿਨ੍ਹਾਂ ਦੇ ਘਰੇ ਬੱਚੀਆਂ ਛੋਟੀਆਂ ਨੇ, ਪਿਤਾ ਦਾ ਸਾਇਆ ਉੱਠ ਗਿਆ, ਕੱਲੀ ਮਾਂ ਉਹ ਕਮਾਉਣ ਵਾਲੀ ਹੈ ਨਹੀਂ, ਉਹਨਾਂ ਬੱਚਿਆਂ ਦੇ ਖਾਤੇ 'ਚ ਅਸੀਂ ਦੋ ਦੋ ਲੱਖ ਦੀ ਐਫਡੀ ਕਰਵਾ ਕੇ ਮਾਂ ਨੂੰ ਫੜਾਏ ਵੀ ਜਦੋਂ ਇਹ ਜਵਾਨ ਹੋ ਗਈ, ਕਢਾ ਲਓ ਤੇ ਵਿਆਹ ਕਰ ਲਓ। ਬਾਰਾਂ ਦੇ ਬਾਰਾਂ ਘਰਾਂ 'ਚ। ਇਸੇ ਤਰ੍ਹਾਂ ਓਬਰਾਏ ਸਾਹਿਬ ਨੇ ਸਭ ਤੋਂ ਪਹਿਲਾਂ ਦੋ ਹਜ਼ਾਰ ਬਾਰਾਂ 'ਚ ਸਤਾਰਾਂ ਭਾਰਤੀਆਂ ਨੂੰ ਦੁਬਈ 'ਚ ਫਾਂਸੀ ਸਜ਼ਾ ਹੋਈ ਸੀ। ਉੱਥੇ ਕਾਨੂੰਨ ਹੈ ਵੀ ਜਿਹੜੇ ਘਰ ਜੇ- ਜਿਹਨਾਂ ਜਿਹਦਾ ਬੰਦਾ ਮਰਿਆ ਹੁੰਦਾ ਹੈ, ਉਹਨੂੰ ਖੂਨ ਦਾ ਬਿੱਲ ਕਹਿੰਦੇ ਆ, ਬਲੱਡ ਮਨੀ ਦੇ ਕੇ ਉਹ ਰਾਜੀਨਾਮਾ ਹੁੰਦਾ ਕੋਰਟ 'ਚ। ਸਤਾਰਾਂ ਬੰਦੇ ਫਾਂਸੀ ਛੁਡਾ ਕੇ ਲਿਆਂਦੇ ਸੀ। ਉਦੋਂ ਪੱਚੀ ਕਰੋੜ ਰੁਪਏ ਬਲੱਡ ਮਨੀ ਦਿੱਤੀ ਸੀ। ਪਾਕਿਸਤਾਨ ਦਾ ਮਿਸ਼ਰੀ ਖਾਨ ਦੀ ਡੈਥ ਹੋਈ ਸੀ, ਮਰਡਰ ਹੋਇਆ ਸੀ। ਉਸ ਤੋਂ ਬਾਅਦ ਤਾਂ ਲਾਈਨਾਂ ਲੱਗ ਗਈਆਂ, ਇੱਕ ਸੌ ਪੱਚੀ ਦੇ ਕਰੀਬ ਹੁਣ ਤੱਕ ਲੈ ਚੁੱਕੇ ਆ। ਸਾਢੇ ਚਾਰ ਸੌ ਡੈੱਡ ਬੋਡੀਆਂ ਬਾਹਰੋਂ ਅਸੀਂ ਲੈ ਚੁੱਕੇ ਹਾਂ ਕਿਸੇ ਵੀ ਕੰਟਰੀ ਚੋਂ। ਵਿਚਾਰੇ ਰੁਜ਼ਗਾਰ ਦੇ ਅ, ਚੱਕਰ 'ਚ ਆਪਣੇ ਬੱਚੇ ਗਏ ਹੋਏ ਨੇ, ਉੱਥੇ ਕਿਸੇ ਵੀ ਢੰਗ ਨਾਲ ਡੈਥ ਹੋ ਜਾਂਦੀ ਹੈ, ਉਹ ਸਾ- ਸਾਡੇ ਟਰਸਟ ਨੂੰ ਅਪਰੋਚ ਕਰਦੇ ਆ। ਦੁਬਈ ਦਾ ਸਾਡਾ ਪੱਕੇ ਹੀ ਉੱਥੇ ਟੀਮ ਬਣਾਈ ਹੈ, ਜਿਹੜੀ ਉੱਥੋਂ ਸਾਰੇ ਮਹਿਕਮਿਆਂ ਨੂੰ ਅਪਰੋਚ ਕਰਕੇ ਬਾਈ ਇਹ ਡੈੱਡ ਬੋਡੀ ਇੱਥੇ ਲਿਆਉਂਦੀ, ਏਅਰਪੋਰਟ ਤੋਂ ਅਸੀਂ ਲੈ ਕੇ ਉਹਨਾਂ ਦੇ ਘਰ ਤੱਕ ਪਹੁੰਚਾ ਦਿੰਦੇ ਹਾਂ ਤੇ ਲੋੜਵੰਦਾਂ ਦੀ ਜਿੰਨੀ ਪੈਨਸ਼ਨ ਆ, ਉਸ ਵਿਧਵਾ ਨੂੰ ਅਸੀਂ ਲਾ ਕੇ ਉਹਦਾ ਘਰ ਦਾ ਗੁਜ਼ਾਰਾ ਚਲਾ ਦਿੰਦੇ ਹਾਂ। ਚਲੋ, ਇਹ ਸਾਡੇ ਟਰਸਟ ਦੇ ਬਹੁਤ ਲੰਬੇ ਕੰਮ ਨੇ, ਮੈਂ ਦੋ ਤਿੰਨ ਘੰਟੇ ਬੋਲੀ ਜਾਂ ਤਾਂ ਵੀ ਨਹੀਂ ਮੁੱਕਣੇ। ਮੈਂ ਆਵਾਂ ਇਸ ਸਕੂਲ ਤੇ।
ਕੀਮਤੀ ਲਾਲ ਜੀ ਨੇ ਤੇ ਸਾਨੂੰ ਸਟਾਫ ਨੇ ਓਬਰਾਏ ਸਾਹਿਬ ਨੂੰ ਇਸ ਫੰਕਸ਼ਨ ਤੇ ਆਉਣ ਵਾਸਤੇ ਕਿਹਾ ਸੀ ਤੇ ਸਕੂਲ ਦੀ ਕੁਝ ਬੱਚਿਆਂ ਦੀਆਂ ਫੀਸਾਂ, ਜਿਹੜੇ ਵਿਚਾਰੇ ਬੱਚੇ ਗਰੀਬ ਨੇ, ਲੋੜਵੰਦ ਨੇ, ਫੀਸ ਨਹੀਂ ਦੇ ਸਕਦੇ, ਉਹਦੇ ਵਾਸਤੇ ਬੇਨਤੀ ਕਰੀ ਸੀ। ਸਾਡੇ ਡਾਇਰੈਕਟਰ ਐਜੂਕੇਸ਼ਨ ਮੈਡਮ ਇੰਦਰਜੀਤ ਗੋਇਲ ਵੀ ਇੱਥੇ ਆਏ ਸੀ। ਅਸੀਂ ਨੇ ਸਾਨੂੰ ਫਾਰਮ ਵੀ ਭਰ ਕੇ ਭੇਜੇ ਸੀ। ਜਿੰਨਾ ਕਹਿ ਕੇ ਅਸੀਂ ਇਹਨਾਂ ਨੂੰ, ਜਿਹੜੀ ਇੱਕ ਬੱਚੀ ਬੀਏ ਵਾਲੀ ਦਾ ਵੀ ਫਾਰਮ ਭੇਜਿਆ ਸੀ, ਉਹਦਾ ਅਸੀਂ ਅੱਠ ਹਜ਼ਾਰ ਰੁਪਏ ਜਿਹੜੀ ਹੈਗੀ ਆ ਫੀਸ ਦੇ ਕੇ ਜਾਵਾਂਗੇ। ਬਾਕੀ ਬਾਕੀ ਬੱਚਿਆਂ ਦੀਆਂ ਫੀਸਾਂ ਦੋ ਲੱਖ ਬਣਦੀਆਂ, ਦੋ ਲੱਖ ਦਾ ਚੈੱਕ ਉਹਨਾਂ ਨੂੰ ਪਹੁੰਚ ਜੂਗਾ। ਇਸੇ ਤਰ੍ਹਾਂ ਹਰ ਸਾਲ ਜਿਵੇਂ ਜਿਵੇਂ ਸਾਨੂੰ ਫਾਰਮ ਭਰ ਕੇ ਭੇਜਦੇ ਰਹਿਣਗੇ, ਬੱਚਿਆਂ ਦੀ ਲਿਸਟਾਂ ਭੇਜਦੇ ਰਹਿਣਗੇ, ਟਰਸਟ ਵੱਲੋਂ ਡਾਕਟਰ ਐਸਪੀ ਸਿੰਘ ਓਬਰਾਏ ਦਾ ਬਹੁਤ ਵੱਡਾ ਹਿੱਸਾ ਹੈ, ਉਹਨਾਂ ਦੀ ਮਦਦ ਕੀਤੀ ਜਾਇਆ ਕਰੇਗੀ। ਇਹ ਦੋ ਲੱਖ ਦਾ ਚੈੱਕ ਤੇ ਅੱਠ ਹਜ਼ਾਰ ਦਾ ਚੈੱਕ ਜਿਹੜਾ ਅਸੀਂ ਦਸ ਤਰੀਕ ਤੋਂ ਪਹਿਲਾਂ ਸਕੂਲ ਪਹੁੰਚਦਾ ਕਰ ਦਾਂਗੇ। ਸੋ ਬੜਾ ਵਧੀਆ ਪ੍ਰੋਗਰਾਮ ਸੀ। ਮੈਂ ਇਸ ਸਾਰੀ ਟੀਮ ਦਾ, ਖਾਸ ਕਰਕੇ ਕੀਮਤੀ ਲਾਲ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮਾਣ ਬਖਸ਼ਿਆ ਤੇ ਇਹ ਸਾਨੂੰ ਲੋੜਵੰਦਾਂ ਦੀ ਸਹਾਇਤਾ ਵਾਸਤੇ ਓਬਰਾਏ ਸਾਹਿਬ ਨੂੰ ਪ੍ਰੇਰਣਾ ਦਿੱਤੀ, ਜਿਨ੍ਹਾਂ ਨੇ ਇਹ ਬੱਚਿਆਂ ਦਾ ਕੁਛ ਨਾ ਕੁਛ, ਚਲੋ ਬੱਚੇ ਪੜ੍ਹਨੇ ਚਾਹੀਦੇ ਆ। ਨੱਬੇ ਪਰਸੈਂਟ ਤੋਂ ਉੱਤੇ ਪਲੱਸ ਟੂ ਚੋਂ ਨੰਬਰ ਲੈਣ ਵਾਲੇ ਬੱਚੇ ਜਿੰਨੇ ਆ, ਉਹ ਸਾਡੇ ਦਫ਼ਤਰ ਚੋਂ ਫਾਰਮ ਮੰਗਾ ਕੇ ਭਰ ਸਕਦੇ ਆ। ਜਿਹੜੇ ਪੈਸਿਆਂ ਵਿੱਚ ਅੱਗੇ ਪੜ੍ਹ ਨਹੀਂ ਸਕਦੇ, ਉਹਨਾਂ ਨੇ ਕੁਝ ਬਣਨਾ ਹੁੰਦਾ ਹੈ, ਉਹ ਵਿਚਾਰੇ ਘਰੇ ਬਹਿ ਜਾਂਦੇ ਆ। ਉਹ ਸਾਰੇ ਅਸੀਂ ਅਡਾਪਟ ਕਰਦੇ ਆ। ਜਦੋਂ ਮਰਜ਼ੀ ਵਿਧਵਾ ਪੈਨਸ਼ਨਾਂ ਵੀ ਸਾਡੇ ਟਰਸਟ ਵਿੱਚੋਂ ਲਾਈਆਂ ਜਾਂਦੀਆਂ। ਜਿਹੜੇ ਵਿਚਾਰੇ ਯੰਗ ਏਜ 'ਚ ਕੋਈ ਐਕਸੀਡੈਂਟ ਕੋ ਹੋਰ ਕਿਸੇ ਤਰ੍ਹਾਂ ਡੈਥ ਹੋ ਜਾਂਦੀ ਹੈ ਤੇ ਉਹ ਲੇਡੀਜ਼ ਵਿਚਾਰੀ, ਭਾਵੇਂ ਸਰਕਾਰ ਵੱਲੋਂ ਪੰਦਰਾਂ ਸੌ ਰੁਪਏ ਮਿਲਦੀ ਹੈ, ਬੱਚਿਆਂ ਨੂੰ ਮਿਲਦੀ ਹੈ, ਸਾਡੇ ਟਰਸਟ ਵੱਲੋਂ ਇਹਨੂੰ ਹਜ਼ਾਰ ਰੁਪਏ, ਬਾਰਾਂ ਸੌ ਰੁਪਏ ਪਰ ਮੰਥ ਸਹਾਇਤਾ ਦਿੱਤੀ ਜਾਂਦੀ ਹੈ। ਸੋ ਇਸੇ ਤਰ੍ਹਾਂ ਜਿਹੜੇ ਬਿਮਾਰ ਲੋਕ ਹੈ, ਕਈ ਬੁੱਢੇ ਠੇਰੇ ਵਿਚਾਰੇ ਘਰੇ ਦਵਾਈ ਪਿੱਛੇ ਉਹਨਾਂ ਦਾ ਕੰਮ ਰਹਿ ਜਾਂਦਾ ਹੈ। ਕੋਈ ਵੱਡੇ ਆਪਰੇਸ਼ਨ, ਜਿਹਦੇ ਗੁਰਦੇ ਫੇਲ ਹੋ ਗਏ, ਗੁਰਦਾ ਚੇਂਜ ਕਰਨਾ ਹੈ, ਕਿਸੇ ਦੇ ਹਾਰਟ ਚੇਂਜ ਕਰਨਾ, ਵੀਹ ਵੀਹ ਤੀਹ ਤੀਹ ਲੱਖ ਦੇ ਖਰਚੇ ਵਾਲਾ ਵੀ ਸਾਡੇ ਕੋਲ ਲੋਕ ਆਉਂਦੇ ਆ। ਉਹਨਾਂ ਦੀ ਮਾਇਕ ਸਹਾਇਤਾ ਓਬਰਾਏ ਸਾਹਿਬ ਕਰਦੇ ਰਹਿੰਦੇ ਆ ਤੇ ਮੈਡੀਸਨ ਵਾਸਤੇ ਮੰਥਲੀ ਸਹਾਇਤਾ ਵੀ ਅਸੀਂ, ਜਿੰਨੀ ਕੁ ਦਵਾਈ ਡਾਕਟਰਾਂ ਦੀ ਪਰਚੀ ਮੁਤਾਬਕ ਉਸ ਮਰੀਜ਼ ਦੀ ਹੁੰਦੀ ਹੈ, ਓਨੇ ਪੈਸੇ ਉਹਨੂੰ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਤੱਕ, ਉਹ ਵੀ ਅਸੀਂ ਹਰ ਮਹੀਨੇ ਕੋਈ ਬਾਈ ਸੌ ਬੰਦਿਆਂ ਨੂੰ ਦਿੰਦੇ ਹਾਂ। ਸੋ ਇਸ ਤਰ੍ਹਾਂ ਦੇ ਸਾਡੇ ਟਰਸਟ ਦੇ ਕੰਮ ਨੇ। ਡਾਕਟਰ ਐਸਪੀ ਸਿੰਘ ਓਬਰਾਏ ਇੱਕ ਐਸੇ ਇਨਸਾਨ ਨੇ ਜਿਹੜੇ ਆਪਣੀ ਜੇਬ ਚੋਂ ਬਾਹਰ ਕੱਢਣ ਨੂੰ ਚੌਵੀ ਘੰਟੇ ਤਿਆਰ ਰਹਿੰਦੇ ਆ ਵੀ ਜਿੰਨੇ ਕੁ ਮੇਰੇ ਕੋਲ ਮਹੀਨੇ ਚ ਆ ਜਾਣ, ਵੀ ਆਪਦੀ ਰੋਟੀ ਜੀ ਰੱਖ ਕੇ ਬਾਕੀ ਸਾਰੇ ਮੈਂ ਵੰਡਦਾ। ਉਹਨਾਂ ਨੂੰ ਅੰਦਰ ਸਾਹ ਨਹੀਂ ਆਉਂਦਾ ਜਿੰਨਾ ਚਿਰ ਆਪਦੀ ਇਨਕਮ ਵੰਡ ਨਾ ਲੈਣ। ਸੋ ਇਸ ਤਰ੍ਹਾਂ ਦੇ ਬੰਦੇ ਜਿਹੜੇ ਨੇ, ਬਹੁਤ ਘੱਟ ਨੇ ਸੰਸਾਰ 'ਚ। ਸਭ ਦਾ ਹੱਥ ਆਪਦੀ ਜੇਬ ਵੱਲ ਨੂੰ ਜਾਂਦਾ ਹੀ, ਬਾਹਰੋਂ ਜੋ ਮਿਲਦਾ ਨੂੰ ਜੇਬ 'ਚ ਠੋਕ ਲਾਂ, ਬਾਕੀ ਕਿਸੇ ਦੇ ਕੰਮ ਆਵੇ ਭਾਵੇਂ ਨਾ ਆਵੇ। ਸੋ ਮੇਰੀ ਬੇਨਤੀ ਹੈ, ਜਿੰਨੇ ਵੀ ਇੱਥੇ ਬਹੁਤ ਸਿਆਣੇ ਲੋਕ ਵੀ ਬੈਠੇ ਆ, ਸੀਨੀਅਰ ਵੀ ਬੈਠੇ ਆ, ਬੱਚੇ ਬੈਠੇ ਆ, ਪੇਰੈਂਟਸ ਬੈਠੇ ਆ। ਇੱਕ ਇੱਥੇ ਤਰਨ ਤਾਰਨ ਜਿਹੜੇ ਹੁਣ ਜਾਰਜੀਆ ਤੋਂ ਡੈੱਡ ਬੋਡੀ ਆਈ ਹੈ, ਛੋਟੀ ਬੱਚੀ ਸੀ ਪੰਜ ਸਾਲ ਦੀ।
ਜਦੋਂ ਓਬਰਾਏ ਸਾਹਿਬ ਦੇ ਘਰੇ ਜਾ ਕੇ ਉਹਨੂੰ ਦੱਸਿਆ ਵੀ ਅਸੀਂ ਤੁਹਾਡੀ ਹੈਲਪ ਵਾਸਤੇ ਆਏ ਹਾਂ, ਤੁਹਾਡਾ ਘਰ ਵੀ ਬਣਾਵਾਂਗੇ, ਤੇਰੇ ਵਿਆਹ ਵਾਸਤੇ ਵੀ ਦੋ ਲੱਖ ਦਾ ਚੈੱਕ ਦਿੰਦੇ ਹਾਂ ਤੇ ਹਜ਼ਾਰ ਰੁਪਇਆ ਤੇਰੀ ਅਹ ਜਿਹੜੀ ਪੰਜ ਹਜ਼ਾਰ ਰੁਪਇਆ ਤੇਰੀ ਮੰਮੀ ਨੂੰ ਹਰ ਮਹੀਨੇ ਪੈਨਸ਼ਨ ਆਊਗੀ। ਉਹ ਲੜਕੀ ਭਾਵੁਕ ਇੰਨਾ ਵਧੀਆ ਬੋਲੀ, ਮੈਂ ਕਹਿੰਦਾ ਕਿ ਅਸੀਂ ਨਹੀਂ ਬੋਲ ਸਕਦੇ। ਉਹਦੀ ਵਰਡਿੰਗ ਸੀ, ਭਲਾ ਹੋਵੇ ਓਬਰਾਏ ਸਾਹਿਬ ਦਾ, ਇਸ ਟਰਸਟ ਦਾ, ਜਿਨ੍ਹਾਂ ਨੇ ਸਾਡੀ ਇਸ ਦੁਖੀ ਅਹ, ਸਮੇਂ ਵਿੱਚ ਆ ਕੇ ਮਦਦ ਕੀਤੀ। ਮੈਂ ਵਾਅਦਾ ਕਰਦੀ ਹਾਂ, ਪੜ੍ਹ ਲਿਖ ਕੇ ਮੈਂ ਓਬਰਾਏ ਸਾਹਿਬ ਨੂੰ ਇੱਥੇ ਹੀ ਮਿਲਾਂਗੀ, ਇਸੇ ਜਗ੍ਹਾ ਤੇ ਨੌਕਰੀ ਕਰਕੇ ਇਹਨਾਂ ਦੇ ਇੱਕ ਇੱਕ ਪੈਸਾ ਮੋੜਾਂਗੀ। ਉਹ ਇਸ ਤਰ੍ਹਾਂ ਦੀ ਜਿਹੜੀ ਸਪਿਰਿਟ ਹੈ, ਉਹ ਸਾਡੇ ਬੱਚਿਆਂ 'ਚ ਪੈਦਾ ਹੋਣੀ ਚਾਹੀਦੀ ਹੈ, ਸਾਡੇ ਪੇਰੈਂਟਸ 'ਚ ਪੈਦਾ ਹੋਣੀ ਚਾਹੀਦੀ ਹੈ ਵੀ ਇਹ ਬੱਚੇ ਵੀ ਜਿਹੜੇ ਨੇ ਓਬਰਾਏ ਵਰਗੇ ਬਣਨ ਦੀ ਕੋਸ਼ਿਸ਼ ਕਰਨ। ਦੂਜੇ ਇੱਕ ਲਾਸਟ ਜਿਹੜੀ ਮੈਂ ਗੱਲ ਕਹਿਣੀ ਹੈ, ਸਕੂਲਾਂ 'ਚ, ਸਾਡੇ ਕੰਟਰੀ 'ਚ ਐਕਸੀਡੈਂਟ ਨਾਲ ਬਹੁਤ ਡੈਥਾਂ ਹੁੰਦੀਆਂ। ਅੱਜ ਵੀ ਅਖਬਾਰ 'ਚ ਅੰਕੜੇ ਲਿਖੇ ਸੀ, ਇੱਕ ਅ, ਕਰੋੜ ਪਝੱਤਰ ਲੱਖ ਲੋਕ ਐਕਸੀਡੈਂਟ 'ਚ ਪਿਛਲੇ ਸਾਲ 'ਚ ਮਰੇ ਆ। ਟ੍ਰੈਫਿਕ ਰੂਲਾਂ ਦੀ ਨੌਲੇਜ ਹੈ ਨਹੀਂ ਗੀ, ਸਕੂਲਾਂ 'ਚ ਕੋਈ ਪ੍ਰਬੰਧ ਹੈ ਨਹੀਂਗਾ। ਬਾਹਰਲੇ ਕੰਟਰੀ 'ਚ ਟ੍ਰੈਫਿਕ ਰੂਲਸ ਦੀ ਪੜ੍ਹਾਈ ਹੈ, ਬਕਾਇਦਾ ਦੱਸਦੇ ਹੈ। ਆਪਣੇ ਕਾਨੂੰਨ ਸਖਤ ਹੋਈ ਜਾਂਦੇ ਹੈ। ਹੁਣ ਪਿੱਛੇ ਬਹੁਤ ਸਖਤ ਕਾਨੂੰਨ ਬਣਿਆ ਕਿ ਜਿਹੜੇ ਬੱਚੇ ਅਠਾਰਾਂ ਸਾਲ ਤੋਂ ਘੱਟ ਦੀ ਉਮਰ 'ਚ ਸਕੂਟਰ, ਮੋਟਰਸਾਈਕਲ ਜਾਂ ਡਰਾਈਵਿੰਗ ਕਰਦੇ ਫੜੇ ਗਏ, ਉਹਦੇ ਪੇਰੈਂਟਸ ਨੂੰ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੈ, ਤਿੰਨ ਸਾਲ ਦੀ ਕੈਦ ਵੀ ਹੈ। ਲੇਕਿਨ ਉਹ ਕਾਗਜ਼ਾਂ 'ਚ ਰਹਿ ਜਾਂਦੀ ਹੈ। ਜਦੋਂ ਪੁਲਿਸ ਕੋਈ ਚਲਾਨ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਨੂੰ ਸਾਡੀ ਜਿਹੜੀ ਸਰਕਾਰੀ ਜਿਹੜੇ ਲੀਡਰ ਨੇ ਸਾਡੇ, ਮੈਂ ਸ਼ਰੇਆਮ ਕਹਿਣਾ, ਉਹ ਮੌਕੇ ਤੇ ਫੋਨ ਕਰ ਕੁਰ ਕੇ ਛੁਡਾ ਛੁਡੂ ਦਿੰਦੇ ਆ, ਫਿਰ ਵਿੱਚ ਹੀ ਰਹਿ ਜਾਂਦਾ ਕੰਮ। ਕਾਨੂੰਨ ਬਣਦੇ ਵੀ ਨੇ, ਲਾਗੂ ਨਹੀਂ ਹੁੰਦੇ। ਸੋ ਉਹਦੇ ਨਾਲੋਂ ਬੈਟਰ ਹੈ ਅਸੀਂ ਸਕੂਲਾਂ 'ਚ ਟ੍ਰੈਫਿਕ ਦੇ ਰੂਲਸ ਦੀ ਐਜੂਕੇਸ਼ਨ ਬੱਚਿਆਂ ਨੂੰ ਦਈਏ ਵੀ ਤੁਸੀਂ ਇਹ ਜਿਹੜੀ ਸਹੂਲਤ ਵੀ ਹੈ ਤੇ ਮੌਤ ਵੀ ਹੈ, ਮੌਤ ਪਹਿਲਾਂ, ਸਹੂਲਤ ਬਾਅਦ 'ਚ ਹੈ। ਸੋ ਮੈਂ ਇੰਨਾ ਕੁਛ ਲਫ਼ਜ਼ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਾਰੇ ਸਟਾਫ ਦਾ, ਇੱਥੋਂ ਦੇ ਪ੍ਰਬੰਧਕਾਂ ਦਾ, ਟਰਸਟ ਦਾ, ਆਡੀਅੰਸ ਦਾ, ਪੇਰੈਂਟਸ ਦਾ, ਬੱਚਿਆਂ ਦਾ, ਬੱਚਿਆਂ ਦੀ ਬਹੁਤ ਅੱਛੀ ਪਰਫਾਰਮੈਂਸ ਹੈ। ਬਹੁਤ ਬਹੁਤ ਧੰਨਵਾਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਠੀਕ ਹੈ ਜੀ।
ਜਿਹੜੇ ਸਾਡੇ ਹੋਰ ਮੈਂ ਸਾਡੇ ਲਈ ਟਰਸਟ ਦੇ ਸਾਰੇ ਮੈਂਬਰ, ਰੇਸ਼ਮ ਜੀ, ਬਲਦੇਵ ਜੀ, ਸਾਰੇ ਆ ਜਾਓ। ਸੰਤੋਸ਼ ਜੀ, ਕੇਵਲ ਜੀ, ਜਿੱਥੇ ਵੀ ਟਰਸਟ ਦੇ ਮੈਂਬਰ ਨੇ ਸਾਰੇ ਸਾਰੇ ਹਾਜ਼ਰ ਹੋ ਜਾਓ।
ਹਾਂਜੀ ਹਾਂਜੀ ਸਰ, ਦੇਖਿਓ। ਹਾਂਜੀ ਜੀ, ਹਾਂਜੀ, ਠੀਕ ਹੈ ਜੀ।
ਹੈ ਮਿਲਿਆ। ਕਵਰ ਉੱਪਰ ਤਿੰਨ ਕਲਰ ਨੇ, orange, white and ਗ੍ਰੀਨ।
ਹਾਂਜੀ,
ਜਿਸ ਕਿਸੇ ਦਾ ਵੀ ਫੋਨ ਹੈ, ਉਹ ਆ ਕੇ ਲਿਜਾ ਸਕਦਾ ਹੈ।
ਦੇਖਿਓ ਜੀ।
ਸੋ ਸਾਡੇ ਵਿਚਕਾਰ ਮਹਾਨ ਸ਼ਖਸੀ- ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਉਹਨਾਂ ਨੂੰ ਸਨਮਾਨ ਚਿੰਨ੍ਹ ਦਿੱਤੇ
ਹੋਰ ਜੀ, ਕਿਵੇਂ ਆ?
ਹੋਰ ਜੀ।
ਜਾ ਰਹੇ ਨੇ, ਕਿਉਂਕਿ ਉਹਨਾਂ ਨੇ ਸਾਡੇ ਸਮਾਗਮ ਵਿੱਚ ਆ ਕੇ ਸਾਡੇ ਸਮਾਗਮ
ਬੜਾ ਚਿਰ ਤਾਂ ਮੈਂ ਸੋਚਿਆ ਮੈਂ ਕਿਹਾ ਵਿਰਕ ਸਾਹਿਬ ਨਹੀਂ ਕਦੇ ਮਿਲੇ।
ਆ ਜਾਓ ਪਟਿਆਲੇ, ਮਾਰ ਲਿਆ ਕਰੋ
ਦੀ ਸ਼ੋਭਾ ਵਧਾਈ ਹੈ।
ਤੁਸੀਂ
ਗੇੜਾ ਬੰਦੇ
ਇਸ ਦੇ ਨਾਲ ਹੀ
ਕਿੱਥੇ ਰਹਿੰਦੇ ਸੀ?
ਪਟਿਆਲੇ ਸੁਣ ਕੇ ਨਿਕਲੇ।
ਉਹਨਾਂ ਨੇ ਇੱਕ ਬਹੁਤ
ਹੁਣ ਕਿਆ ਨਿਕਲਿਆ?
ਹਾਂ, ਆ ਜਾਓ ਕਿਤੇ ਮਰਜ਼ੀ ਆ ਜਾਓ ਮੌਕੇ।
ਵੱਡੀ ਵੱਡਾ ਦਾਨ ਕਹਿ ਸਕਦੇ ਹਾਂ ਆਪਾਂ ਜੋ ਇਸ ਟਰਸਟ ਨੂੰ ਦਿੱਤਾ ਹੈ।
ਨਾਲੇ ਆ ਦਫ਼ਤਰ ਦੁਫ਼ਤਰ ਤਾਂ ਆਉਂਦੇ ਹੋਵੋਗੇ ਕਿਤੇ।
ਸੋ ਅਸੀਂ ਫੇਰ ਤੋਂ ਉਹਨਾਂ ਦਾ
ਹਾਂ, ਤਾਂ ਬੰਦੇ ਦਾ ਚੱਕਰ।
ਹਾਂ, ਤੇ ਬਸ ਫਿਰ ਆਓ ਜਾ।
ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬੇਟੀ ਹੈ ਮੇਰੀ ਇੱਥੇ ਡਾਕਟਰ।
ਇਸ ਮਹਾਨ
ਅੱਛਾ, ਪਟਿਆਲੇ।
ਹਾਂ, ਪਟਿਆਲੇ।
ਸ਼ਖਸੀਅਤ ਦੇ ਨਾਲ ਸਾਡਾ
ਅੱਛਾ, ਚਲੋ।
ਇਹ ਕਰੋਨਾ 'ਚ ਬਹੁਤ ਕੰਮ ਕੀਤਾ ਉਹਨੇ, ਬਹੁਤ ਸੁਣਿਆ ਉਹਨੇ ਡਾਕਟਰ ਬਿੰਦੂ ਗੋਇਲ।
ਸਮਾਗਮ ਹੈ ਜਿਹੜਾ ਹੋਰ ਵੀ ਜ਼ਿਆਦਾ ਰੁਸ਼ਨਾ ਕਰ ਗਿਆ ਹੈ।
ਬਹੁਤ ਵਧੀਆ ਗੱਲ ਹੈ ਜੀ।
ਸੋ ਅਸੀਂ ਆਪਣਾ ਪ੍ਰੋਗਰਾਮ ਉਸੇ ਤਰ੍ਹਾਂ ਹੀ ਕੈਰੀ ਔਨ ਰੱਖਾਂਗੇ।
ਕੱਲੀ ਉਹ ਡਾਕਟਰ ਸੀ ਕੱਲੀ ਜਿਹਨੇ ਪਟਿਆਲੇ 'ਚ ਕੰਮ ਕੀਤਾ। ਉਹ ਪਟਿਆਲੇ ਕਿਸੇ ਡਾਕਟਰ ਨੇ ਕੰਮ ਨਹੀਂ ਕੀਤਾ।
ਕੀ ਹਾਲ ਹੈ ਜੀ? ਹੋਰ ਸੁਣਾਓ, ਠੀਕ ਹੋ? ਉਹ ਮੈਨੂੰ ਵੀ ਨਾ ਪਾਤੜਾਂ ਜੇ ਆਉਣ ਦਾ ਬਹਾਨਾ ਜਿਹਾ ਹੋਵੇ, ਚੱਲ ਦਰਸ਼ਨ ਹੋ ਜਾਂਦੇ
ਨੈਕਸਟ ਪਰਫਾਰਮੈਂਸ ਵਾਲੇ ਬੱਚੇ ਸਟੇਜ ਉੱਪਰ ਆ
ਜ਼ਰੂਰੀ ਹੈ,
ਸਾਰੇ।
ਜਾਣ।
ਜ਼ਰੂਰੀ ਹੈ। ਤੁਹਾਡਾ ਬਹੁਤ ਇੱਥੇ ਲੋਕਾਂ ਨੂੰ ਬਹੁਤ।
ਵਨ ਮੋਰ ਨੀ।